ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਬਾਦਲ, ਨਰੈਣੂ ਮਹੰਤ ਤੇ ਕਾਂਗਰਸੀ, ਦਰਬਾਰ ਸਾਹਿਬ ਤੇ ਅਕਾਲ ਤਖਤ ਤੇ ਹਮਲਾ ਕਰਾਉਣ ਵਾਲੇ ਤੇ ਮੂਤਪਾਲ ਦੀ ਪਾਰਟੀ ਤੇ ਮਾਨ ਦਲੀਏ, ਜਿਹੜੇ ਪੂਰੀ ਸਿੱਖ ਕੌਮ ਦਾ ਬੇੜਾ ਗਰਕ ਕਰਨ ਵਾਲੇ ਆ। ਤਰਨ ਤਾਰਨ ਜਿਮਨੀ ਚੋਣ ਹੋ ਰਹੀ ਹੈ, ਤੁਹਾਨੂੰ ਸਭ ਨੂੰ ਪਤਾ। ਜਦੋਂ ਇਹ ਚੀਕਾਂ ਮਾਰਨ ਦੀ ਗੱਲ ਕਰਦੇ ਨੇ ਨਾ, ਉਦੋਂ ਜ਼ਿਆਦਾ ਭਗਵੰਤ ਮਾਨ ਤੇ ਤੰਜ ਕੱਸਦੇ ਹੁੰਦੇ। ਅੱਛਾ, ਮੈਂ ਪਹਿਲਾਂ ਬੇਨਤੀ ਕਰ ਦਿੰਦਾ ਬਈ, ਜਿਨ੍ਹਾਂ ਨੇ ਗਾਲਾਂ ਦੇਣੀਆਂ ਹੁੰਦੀਆਂ ਨੇ, ਉਹਨਾਂ ਨੇ ਗਾਲਾਂ ਹੀ ਦੇਣੀਆਂ ਹੁੰਦੀਆਂ ਨੇ, ਉਹਨਾਂ ਨੂੰ ਖੁੱਲ੍ਹੀ ਛੁੱਟੀ ਹੈ। ਤੇ ਜਿਨ੍ਹਾਂ ਨੇ ਧੰਨਵਾਦ ਕਰਨਾ ਹੁੰਦਾ, ਉਹ ਕੌਣ ਨੇ? ਜਿਹੜੇ ਕਹਿੰਦੇ ਨੇ ਪੰਜਾਬ ਖੁਸ਼ਹਾਲ ਬਣਾਉਣਾ, ਪੰਜਾਬ ਰੰਗਲਾ ਬਣਾਉਣਾ, ਉਹ ਧੰਨਵਾਦ ਕਰਨਗੇ। ਪਰ ਮੈਂ ਪੰਜਾਬ ਦੇ ਲਈ ਨਾ ਕਿਸੇ ਦਾ ਧੰਨਵਾਦ ਚਾਹੁੰਦਾ ਤੇ ਨਾ ਕੋਈ ਗਾਲਾਂ ਕੱਢੇ, ਮੈਨੂੰ ਉਹਦਾ ਕੋਈ ਗਿਲਾ। ਪਰ ਚੀਕਾਂ ਕਿਵੇਂ ਪੈਂਦੀਆਂ ਨੇ, ਇਹ ਸੁਣ ਲਿਓ ਧਿਆਨ ਦੇ ਨਾਲ। ਅੱਜ ਮੈਂ ਤਰਨ ਤਾਰਨ ਨਹੀਂ, ਸੌਰੀ, ਕੱਲ੍ਹ ਮੈਂ ਤਰਨ ਤਾਰਨ ਘੁੰਮਣ ਗਿਆ ਮਾੜਾ ਜਿਹਾ, ਮੈਂ ਕਿਹਾ ਦੇਖੀਏ ਮਾਹੌਲ ਕਿੱਦਾਂ ਦਾ। ਤੇ ਮੂਤਪਾਲ ਦੇ ਆ ਚਮਕੌਰ ਵਰਗੇ, ਉਹ ਜਿਹੜੇ ਰਜਿੰਦਰ ਤਲਵੰਡੀ ਵਰਗੇ ਨੇ, ਸਭ ਪੂਛ ਨੂੰ ਅੱਗ ਲੱਗੀ ਹੋਈ ਹੈ, ਸੜਕਾਂ ਤੇ ਫਿਰਦੇ ਨੇ ਹੁੱਲ ਹੁੱਲ ਕਰਦੇ। ਉਧਰ ਰਾਜੇ ਵੜਿੰਗ ਵਰਗੇ, ਜਿਹੜਾ ਕਹਿੰਦਾ ਸਾਨੂੰ ਖਾਲਿਸਤਾਨ ਨਹੀਂ ਹਿੰਦੋਸਤਾਨ ਚਾਹੀਦਾ। ਲੈ, ਬਾਦਲਾਂ ਦੇ ਦਫ਼ਤਰ ਮੂਹਰੋਂ ਲੰਘਿਆ, ਉੱਥੇ ਹੀ ਪੰਜ ਸੱਤ ਬੰਦੇ ਬੈਠੇ ਸੀ, ਦੋ ਚਾਰ ਦੇ ਕਾਰਡ ਲੱਗੇ ਸੀ ਭੁੱਕੀ ਦੇ, ਦੋ ਚਾਰ ਦੀ ਕਾਲਾ ਮਾਲ ਨਾਗਣੀ ਛਕੀ ਹੋਈ ਸੀ, ਅੱਖਾਂ ਬੰਦ, ਪੀਣਕਾਂ ਲੱਗੀਆਂ ਹੋਈਆਂ। ਤੇ ਜਦੋਂ ਮੈਂ ਸ਼ੀਸ਼ੇ ਵਿੱਚ ਦੇਖਿਆ, ਫਿਰ ਫਟਾਫਟ ਜਿਵੇਂ ਪੂਛ ਨੂੰ ਅੱਗ ਲੱਗੀ ਹੁੰਦੀ ਹੈ ਨਾ, ਖੜ੍ਹੇ ਹੋ ਗਏ। ਇੱਦਾਂ ਲੱਗਿਆ ਹੋਣਾ ਪਤਾ ਨਹੀਂ ਸਾਡੇ ਦਫ਼ਤਰ ਵਿੱਚ ਆ ਕੇ ਉਤਰੂ। ਅਸੀਂ ਕਿਸੇ ਦੇ ਦਫ਼ਤਰ ਵਿੱਚ ਨਹੀਂ ਉਤਰਦੇ, ਨਾ ਉਤਰਨਾ, ਨਾ ਉਤਰਨ ਦੀ ਲੋੜ ਹੈ। ਜਿਹੜਾ ਵੀ ਬੰਦਾ ਪੰਜਾਬ ਦੀ ਰਾਜਨੀਤੀ ਕਰਨੀ ਚਾਹੁੰਦਾ, ਉਹ ਪੰਜਾਬ ਦੇ ਜਿਹੜੇ ਮੁੱਦੇ ਨੇ ਉਹਨਾਂ ਤੇ ਗੱਲ ਕਰੇ, ਉਹਦੇ ਨਾਲ ਖੜਾਂਗੇ। ਉਹ ਜਿਹੜਾ ਵੀ ਸਾਹਮਣੇ ਆਉਂਦਾ, ਉਹ ਕਵੇ ਨਾ ਵੀ ਅਸੀਂ ਨਸ਼ੇ ਖਤਮ ਕਰਨੇ ਨੇ, ਜਿਹੜੀ ਨੌਜਵਾਨੀ ਆ ਉਹਨੂੰ ਰੁਜ਼ਗਾਰ ਦੇਣਾ, ਵਧੀਆ ਸਕੂਲ ਬਣਾਉਣੇ ਨੇ, ਵਧੀਆ ਹਸਪੀਟਲ ਬਣਾਉਣੇ, ਉਹ ਇਹ ਮੁੱਦਿਆਂ ਤੇ ਇਲੈਕਸ਼ਨ ਲੜਨ ਨਾ, ਖੜਾਂਗੇ ਨਾਲ, ਜਿਹੜਾ ਮਰਜ਼ੀ ਹੋਵੇ। ਪਰ ਇਹ ਕੌੜਾ ਸੱਚ ਹੈ, ਮੈਂ ਪਹਿਲਾਂ ਹੀ ਕਹਿਤਾ ਵੀ ਗਾਲਾਂ ਕੱਢਣ ਵਾਲੇ ਗਾਲਾਂ ਕੱਢਣਗੇ, ਕੱਢਿਓ, ਕੋਈ ਚੱਕਰ ਨਹੀਂ, ਇਹਦਾ ਸਾਨੂੰ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ। ਪਰ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਜੇ ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਿਹਾ ਨਾ, ਉਹ ਹਰਮੀਤ ਸਿੰਘ ਸੰਧੂ ਹੈ। ਇਹ ਸੱਚਾਈ। ਲੈ ਹੁਣ ਮੈਂ ਨਾਂ ਲੈਤਾ, ਹੁਣ ਕਹਿਣਗੇ ਪਹਿਲਾਂ ਹੀ ਪਤਾ ਸੀ ਇਹ ਤਾਂ ਮਾਨ ਦਾ ਚਮਚਾ ਹੈ। ਮਾਨ ਕਿਹੜਾ ਜੀ? ਤਿੰਨ ਚਾਰ ਨੇ ਮਾਨ। ਸਿਮਰਨਜੀਤ ਮਾਨ ਵੀ ਹੈ, ਭਗਵੰਤ ਮਾਨ ਵੀ ਹੈ, ਹਰਭਜਨ ਮਾਨ ਵੀ ਹੈ, ਇਹ ਕੋਈ ਡੱਬੂ ਮਾਨ ਵੀ ਹੈ, ਬਹੁਤੇ ਹੈ। ਅਸੀਂ ਕਿਸੇ ਦੇ ਚਮਚੇ ਨਹੀਂ, ਅਸੀਂ ਤਾਂ ਉਹਦੀ ਗੱਲ ਕਰਨੀ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੂ। ਮੈਂ ਕਲੀਅਰ ਕਰ ਦਿੰਦਾ ਜੀ, ਇਹਨਾਂ ਕੋਲੇ ਮੁੱਦੇ ਕੀ ਨੇ। ਪਹਿਲਾਂ ਮੂਤਪਾਲ ਦੀ ਪਾਰਟੀ ਤੋਂ ਪੁੱਛੋ ਵੀ ਤੇਰੇ ਕੋਲੇ ਮੁੱਦਾ ਕੀ ਹੈ ਤੁਹਾਡੇ ਕੋਲੇ। ਬਸ ਕਹਿਣਗੇ ਜੀ ਪੰਜਾਬ ਨੂੰ ਆਜ਼ਾਦ ਕਰਾਉਣਾ ਹੈ, ਇਹ ਮੁੱਦਾ ਇਹਨਾਂ ਕੋਲੇ। ਸੰਵਿਧਾਨ ਨੂੰ ਨਹੀਂ ਮੰਨਣਾ, ਨਾਲੇ ਸੰਵਿਧਾਨ ਅੱਗੇ ਝੁੱਕ ਕੇ ਕਸਮ ਪਾਈ ਹੈ, ਸਹੁੰ ਚੁੱਕੀ ਹੈ। ਸਿਮਰਨਜੀਤ ਮਾਨ ਤੋਂ ਪੁੱਛੋ, ਖਾਲਿਸਤਾਨ ਚਾਹੀਦਾ। ਅਕਾਲੀਆਂ ਤੋਂ ਪੁੱਛੋ, ਉਹ ਕਹਿੰਦੇ ਸਾਨੂੰ ਇਕੱਲੀ ਸ਼੍ਰੋਮਣੀ ਕਮੇਟੀ ਛੱਡ ਦਿਓ, ਬਸ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਚਾਹੀਦੀ। ਤੇ ਕਾਂਗਰਸੀਆਂ ਨੂੰ ਹਿੰਦੋਸਤਾਨ ਚਾਹੀਦਾ। ਇਹ ਕਿਉਂ ਨਹੀਂ ਕਹਿੰਦੇ ਵੀ ਸਾਨੂੰ ਪੰਜਾਬ ਚਾਹੀਦਾ ਹੈ, ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ? ਆਪੋ ਆਪਣੀਆਂ ਡਫਲੀਆਂ ਵਜਾਈ ਚੱਲੋ। ਪਹਿਲਾਂ ਵਜਾਉਂਦੇ ਰਹੇ 74 75 ਸਾਲ, ਹੁਣ ਵਜਾਈ ਚੱਲੋ, ਕੋਈ ਮਤਲਬ ਨਹੀਂ। ਲਾਸਟ ਵਿੱਚ ਗੱਲ ਕਰਨੀ ਹੈ, ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ। ਬਹੁਤ ਵਾਰੀ ਮੈਂ ਇਹ ਗੱਲ ਕਰ ਚੁੱਕਾ, ਜਿਹੜੇ ਭਗਵੰਤ ਮਾਨ ਦਾ ਵਿਰੋਧ ਕਰਨ ਵਾਲੇ ਨੇ ਨਾ, ਉਹ ਕੌਣ ਨੇ? ਸੁਣ ਲਿਓ ਧਿਆਨ ਦੇ ਨਾਲ। ਅਕਾਲੀ, ਕਾਂਗਰਸੀ, ਮਾਨਦਲੀਏ, ਮੂਤਪਾਲ ਵਰਗੇ, ਇੱਕ ਸਨੀ ਵਰਗੇ ਆ ਗਏ ਹੁਣ। ਲੈ ਸੱਚ ਲੈ, ਉਹ ਭੁੱਲ ਹੀ ਜਾਣਾ ਸੀ ਜਿਹੜਾ ਤਿੰਨ ਚਾਰ ਕਾਰਡ ਲਾਉਂਦਾ ਸਰਬਜੀਤ ਐਮਪੀ। ਵੈਸੇ ਉਹ ਨਹੀਂ ਮੈਨੂੰ ਕਿਤੇ ਦਿਸਿਆ, ਉੱਦਾਂ ਸਾਰੀ ਲਗੌੜ ਮੈਂ ਉੱਥੇ ਦੇਖੀ ਫਿਰਦੀ।
ਇੱਕ ਬੇਨਤੀ ਕਰਨੀ ਹੈ ਤਰਨ ਤਾਰਨ ਦੇ ਲੋਕਾਂ ਨੂੰ, ਸਮਝਿਓ ਥੋੜ੍ਹਾ ਜਿਹਾ। ਜੇ ਤੁਸੀਂ ਪਿਛਲੇ 35-36 ਸਾਲਾਂ ਦੀ ਰਾਜਨੀਤੀ ਧਿਆਨ ਦੇ ਨਾਲ ਵਾਚ ਲਓਗੇ ਨਾ ਵੀ ਉਹਨਾਂ 35-36 ਸਾਲਾਂ ਦੇ ਵਿੱਚ ਕੀ ਕੁਝ ਹੋਇਆ ਪੰਜਾਬ ਦੇ ਵਿੱਚ, ਤਾਂ ਤੁਹਾਨੂੰ ਪਤਾ ਲੱਗ ਜੂ ਵੀ ਕੌਮ ਦੀ ਢਹਿੰਦੀ ਕਲਾ ਕਿਵੇਂ ਹੋਈ। ਬੜਾ ਸੌਖਾ ਹੈ, ਜੈਕਾਰੇ ਛੱਡਣ ਵਾਸਤੇ ਸੁਖਬੀਰ ਬਾਦਲ ਵਰਗੇ ਨੇ ਚਾਰ ਚਾਰ ਬੰਦੇ ਦਿਹਾੜੀ ਤੇ ਰੱਖੇ ਹੁੰਦੇ ਆ। ਜਦੋਂ ਮਾੜਾ ਜਿਹਾ ਸਾਹ ਲੈਂਦਾ ਉਹਦੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪਰ ਜਿਹੜੇ ਬੰਦੇ ਇਹ ਨਹੀਂ ਦੇਖਦੇ ਕਿ ਢਹਿੰਦੀ ਕਲਾ ਕਿਉਂ ਹੋਈ, ਕੀ ਕਾਰਨ ਸੀ ਢਹਿੰਦੀ ਕਲਾ ਦਾ, ਉਹ ਕਦੇ ਚੜ੍ਹਦੀ ਕਲਾ ਵਿੱਚ ਜਾ ਨਹੀਂ ਸਕਦੇ। ਲਾਸਟ ਵਿੱਚ ਬੇਨਤੀ ਕਰਨੀ ਹੈ ਤਰਨ ਤਾਰਨ ਤੇ, ਤਰਨ ਤਾਰਨ ਵਿਧਾਨ ਸਭਾ ਹਲਕੇ ਦੇ ਲੋਕੋ, ਵੋਟ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ। ਜਿੱਤ ਕਿਹਦੀ ਹੈ ਉੱਥੇ? ਹਰਮੀਤ ਸਿੰਘ ਸੰਧੂ, ਆਮ ਆਦਮੀ ਪਾਰਟੀ ਦੇ ਉਮੀਦਵਾਰ, ਕਿਉਂਕਿ ਮੌਜੂਦਾ ਸਰਕਾਰ ਹੈ, ਸਵਾ ਸਾਲ ਪਿਆ ਹਲੇ, ਇਹ ਉੱਥੋਂ ਦੇ ਲੋਕਾਂ ਨੂੰ ਵੀ ਪਤਾ ਹੈ। ਆ ਜਿਹੜੇ ਝੋਲੀ ਚੁੱਕ ਫਿਰਦੇ ਨੇ ਨਾ, ਇਹਨਾਂ ਤੋਂ ਬਚ ਜਿਓ। ਦੋ ਤਾਂ ਇਹਨਾਂ ਵਿੱਚ 75 ਸਾਲ ਰਾਜ ਕਰਨ ਵਾਲੇ ਨੇ, ਅਕਾਲੀ ਤੇ ਕਾਂਗਰਸੀ। ਅੱਜ ਤੇਰੀ ਵਾਰੀ, ਕੱਲ੍ਹ ਨੂੰ ਮੇਰੀ ਵਾਰੀ, ਪਰਸੋਂ ਤੇਰੀ ਵਾਰੀ, ਚੌਥੇ ਤੇਰੀ ਵਾਰੀ, ਇਦਾਂ ਵਾਰੀ ਖੇਡਦੇ ਰਹੇ। ਤੇ ਹੁਣ ਆ ਦੋ ਤਿੰਨ ਹੋਰ ਵਿੱਚ ਵੜੇ ਸੀ, ਇਹਨਾਂ ਦਾ ਸੇਕ ਲੱਗ ਗਿਆ, ਪਤਾ ਲੱਗ ਗਿਆ ਪਹਿਲਾਂ ਹੋਇਆ ਕੀ ਹੈ ਪਿੱਛੇ। ਚਲੋ ਗੱਲ ਮੁੱਕਦੀ ਵੀ ਜਿਹੜੇ ਭਗਵੰਤ ਮਾਨ ਦੀਆਂ ਚੀਕਾਂ ਮਰਵਾਉਣ ਵਾਲੇ ਤੰਜ ਕੱਸਦੇ ਸੀ ਨਾ ਇਹ, ਹੁਣ ਇਹਨਾਂ ਸਾਰਿਆਂ ਦੀਆਂ ਚੀਕਾਂ ਤਰਨ ਤਾਰਨ ਤੇ ਪੈ ਰਹੀਆਂ ਨੇ, ਸਾਰੇ ਚੀਕਾਂ ਮਾਰਦੇ ਨੇ। ਪਰ 20 ਕੁ ਦਿਨ ਠਹਿਰੋ, ਹਲੇ ਹਲੇ ਚੀਕਾਂ ਹੋਰ ਪੈਣਗੀਆਂ। ਮੈਂ ਇਹ ਗੱਲ ਕਿਉਂ ਕੀਤੀ ਹੈ? ਮੈਂ ਅੱਜ ਤਰਨ ਤਾਰਨ ਦੇ ਕੁਝ ਪਿੰਡਾਂ ਦੇ ਵਿੱਚ ਘੁੰਮ ਕੇ ਆਇਆ ਔਰ ਜਿਹੜੇ ਸਿਆਣੇ ਲੋਕ ਨੇ ਨਾ, ਸੂਝਵਾਨ, ਉਹ ਕਹਿੰਦੇ ਮੰਡੀਰ ਹੈ ਗਿਆਨੀ ਜੀ, ਫਿਰਦੇ ਰਹਿਣ ਦਿਓ ਸੜਕਾਂ ਤੇ ਝੰਡੇ ਚੱਕੀ, ਕੀ ਲੈਣਾ। ਕੋਈ ਨਹੀਂ, ਕਹਿੰਦੇ ਦੀਵਾਲੀ ਮਨਾ ਲੈਣ ਦੇ ਉਹਨੂੰ, ਪਰ ਵੋਟ ਤਾਂ ਕਹਿੰਦੇ ਅਸੀਂ ਜਿੱਥੇ ਪਾਉਣੀ ਆ ਉੱਥੇ ਹੀ ਪਾਉਣੀ। ਯਾਨੀ ਕਿ ਜਿਹੜੇ ਅਸਲ ਸਮਝਦਾਰ ਲੋਕ ਨੇ ਨਾ, ਉਹ ਵੋਟ ਹਰਮੀਤ ਸਿੰਘ ਸੰਧੂ ਨੂੰ, ਯਾਨੀ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪਾ ਰਹੇ ਨੇ। ਮੈਂ ਤਾਂ ਕਿਹਾ, ਜਿਹੜੇ ਵਾਧੂ ਜਿਹੇ ਫਿਰਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਵੋਟ ਖਰਾਬ ਨਾ ਕਰਿਓ, ਸਮਝੋ ਹਲੇ ਵੀ। ਮੈਂ ਪਹਿਲਾਂ ਵੀ ਬਹੁਤ ਵਾਰ ਬੇਨਤੀ ਕੀਤੀ ਹੈ, ਸਰਬਜੀਤ ਨੂੰ ਵੋਟਾਂ ਪਾ ਕੇ ਕੀ ਮਿਲ ਗਿਆ, ਮੂਤਪਾਲ ਨੂੰ ਵੋਟਾਂ ਪਾ ਕੇ ਕੀ ਮਿਲ ਗਿਆ? ਮਿਲਿਆ ਕੁਝ? ਕੁਛ ਨਹੀਂ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।